ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਸੈਕਟਰ ਸਤਾਰਾਂ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਚੌਵੀ ਘੰਟੇ ਮਾਰਕੀਟ ਓਪਨ ਦਾ ਜਿਹੜਾ ਹੈ ਡਿਸੀਜਨ ਲਿੱਤਾ ਗਿਆ ਹੈ। ਹਾਂਜੀ, ਤੁਸੀਂ ਠੀਕ ਸੁਣ ਰਹੇ ਹੋ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਡਿਸੀਜਨ, ਚੌਵੀ ਘੰਟੇ ਹੁਣ ਚੰਡੀਗੜ੍ਹ ਦੀ ਮਾਰਕੀਟ ਜਿਹੜੀ ਹੈ ਉਹ ਤੁਹਾਡੇ ਵਾਸਤੇ ਖੁੱਲੀ ਰਹੂਗੀ, ਹੈ ਨਾ? ਇਹਦੇ ਵਾਸਤੇ ਆਪਾਂ ਗੱਲਬਾਤ ਕਰ ਦਈਏ, ਕੁਝ ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰੀਏ। ਸਰ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਡਿਸੀਜਨ ਲਿੱਤਾ ਗਿਆ ਹੈ ਚੌਵੀ ਘੰਟੇ ਮਾਰਕੀਟ ਓਪਨ ਦਾ, ਕਿਸ ਤਰੀਕੇ ਸੇ ਦੇਖਦੇ ਹੋ ਸਰ ਤੁਸੀਂ?
ਹਰ ਇੱਕ ਚੀਜ਼ ਦੇ ਵੈਸੇ normally actually pros and cons ਹੁੰਦੇ ਨੇ। ਅਗਰ ਤੁਸੀਂ ਪੋਜ਼ਿਟਿਵ ਦੇਖਿਆ ਜਾਓ ਤੇ ਇਹਦੇ ਵਿੱਚ EMPLOYMENT opportunities youngsters ਵਾਸਤੇ, ਜਿਹੜੇ ਫ੍ਰੀ ਘੁੰਮਦੇ ਨੇ ਰਾਤੀ, ਉਹਨਾਂ ਨੂੰ ਓਪਰਚੁਨਿਟੀਜ਼ ਮਿਲਣਗੀਆਂ। ਐਂਡ ਤੁਸੀਂ ਇੱਕ ਟੈਗਲਾਈਨ ਟੂਰਿਸਟ ਡੈਸਟੀਨੇਸ਼ਨ ਵਾਸਤੇ ਵੀ ਦੇਖਿਆ ਜਾਓ, it would be very good for the outsiders, families ਆ ਕੇ ਇੱਥੇ ਇੰਜੋਏ ਕਰ ਸਕਦੇ ਨੇ, ਰਾਤੀ ਵੀ ਇੰਜੋਏ ਕਰ ਸਕਦੇ ਨੇ। ਪਹਿਲੇ ਤਾਂ ਐਕਚੁਅਲੀ ਸਿਰਫ ਆਪਸ਼ਨ ਸੀਗੇ ਸਿਰਫ ਪਬਸ, ਡਿਸਕੋਥੀਕਸ ਐਂਡ ਕੁਝ ਨਾਈਟ ਐਕਚੁਅਲੀ ਰੈਸਟੋਰੈਂਟ ਸੀ ਜਿਹੜੇ ਓਪਨ ਹੁੰਦੇ ਸੀ, ਪਬਸ ਹੁੰਦੇ ਹੁੰਦੇ ਸੀ। ਹੁਣ ਸਾਰੀ ਆਪਸ਼ਨ ਮਾਰਕੀਟਸ ਓਪਨ ਹੋਣਗੀਆਂ ਤੇ ਫਿਰ ਹਰ ਚੀਜ਼ ਜਬ ਐਕਚੁਅਲੀ ਹਰ ਚੀਜ਼ ਓਪਨ ਹੋਏਗੀ, ਫਿਰ ਸਾਡਾ ਐਕਚੁਅਲੀ ਜਿਹੜਾ ਧਿਆਨ ਪਬਸ, ਡਿਸਕੋਥੀਕਸ ਤੋਂ ਐਕਚੁਅਲੀ ਇਲਾਵਾ ਤੋਂ ਵੀ ਹਟ ਕੇ ਸਾਨੂੰ ਫਿਰ ਨਾਰਮਲ ਮਾਰਕੀਟਸ ਵੱਲ ਵੀ ਤਾਂ ਸਾਡਾ ਧਿਆਨ ਜਾਏਗਾ। So it I will think actually ਇਹ ਪੋਜ਼ਿਟਿਵ ਹੈਗਾ ਇਹ ਚੀਜ਼ ਆਪਸ਼ਨ ਕੀਤੀ ਜਾਏਗੀ। ਜਿਹਨੇ ਜੇ ਦੁਕਾਨ ਖੋਲ੍ਹਣੀ ਹੈ, he can take the permission from the government and he can open up the store wherever he wanted. ਤੇ ਆਪਣੀ ਇੱਕ ਓਪਨ ਪਾਲਿਸੀ ਵਿੱਚ, ਜਿਵੇਂ ਸਾਡੇ ਐਕਚੁਅਲੀ ਇੰਡੀਆ ਦੇ ਵਿੱਚ ਹਾਲੀ ਬੰਬੇ ਹੈਗਾ, it's been considered as the city never sleeps. ਅਗਰ ਉਹ ਟੈਗਲਾਈਨ ਸਾਡੇ ਸਿਟੀ ਨੂੰ ਵੀ ਮਿਲਦਾ ਹੈ, it will be very very good considerable thing for the city for us.
ਭਾਜੀ, ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਚੌਵੀ ਘੰਟੇ ਮਾਰਕੀਟ ਓਪਨ ਕਰਨੇ ਦਾ ਡਿਸੀਜਨ ਜਿਹੜਾ ਹੈ ਉਹ ਲਿੱਤਾ ਗਿਆ ਹੈ। ਤੁਸੀਂ ਉਹਨੂੰ ਕਿਸ ਤਰੀਕੇ ਸੇ ਦੇਖਦੇ ਹੋ?
ਅ, ਇਹ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਇਹ ਫੈਸਲਾ ਹੈ, ਦੁਕਾਨਦਾਰਾਂ ਵਾਸਤੇ ਤਾਂ ਵਧੀਆ ਚੀਜ਼ ਹੈ ਤੇ ਇਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਸਿਕਿਉਰਿਟੀ ਦੇ ਵੀ ਅ, ਗੌ- ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਚਾਹੀਦਾ ਵੀ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਖਾਲੀ ਫੈਸਲਾ ਦੇਣ ਦਾ ਕੰਮ ਨਾ ਕੀਤਾ ਜਾਵੇ, ਮਤਲਬ ਪ੍ਰੋਪਰ ਇਹਦਾ ਪੁਲਿਸ ਫੋਰਸ ਵਗੈਰਾ ਸਾਰਾ ਮਾਰਕੀਟਾਂ 'ਚ ਹੋਣ ਤਾਂ ਹੀ ਫਾਇਦਾ ਇਹਦਾ, ਅਦਰਵਾਈਜ਼ ਨਹੀਂ ਤਾਂ ਲਾਅ ਐਂਡ ਆਰਡਰ ਵਿਗੜੇਗਾ।
ਨਹੀਂ ਭਾਈ, ਇੱਕ ਚੀਜ਼ ਹੋਰ ਵੀ ਹੈ ਇਹਦੇ ਵਿੱਚ, ਜੇ ਅਗਰ ਆਪਾਂ ਦੇਖਦੇ ਆ ਨਾਈਟ ਸ਼ਿਫਟ ਦੀ, ਤੇ ਉਹਦੇ ਵਿੱਚ ਤੁਹਾਨੂੰ ਲਾਇਸੈਂਸ ਵੀ ਅਪਲਾਈ ਕਰਨਾ ਪਏਗਾ, ਉਹਨੂੰ ਤੁਸੀਂ ਕਿਸ ਤਰੀਕੇ ਸੇ ਉਹ ਕਰਦੇ ਹੋ?
ਲਾਇਸੈਂਸ ਦਾ ਜਿਹੜਾ ਕੰਮ ਹੈ, ਉਹ ਗਵਰਨਮੈਂਟ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਈਜ਼ੀ ਕੀਤਾ ਜਾਵੇ ਤਾਂ ਕਿ ਜਿਹੜਾ ਕਿ ਮਤਲਬ ਸਿੰਗਲ ਵਿੰਡੋ ਹੋਵੇ, ਅਗਲਾ ਦੁਕਾਨਦਾਰ ਜਦੋਂ ਚਾਹੇ ਜਦੋਂ ਅਪਲਾਈ ਜਿਹਨੂੰ ਲੋੜ ਹੈ। ਅੱਜ ਮੈਨੂੰ ਇਹ ਲੱਗਦਾ ਵੀ ਇਹ ਵਾਲਾ ਜਿਹੜਾ ਫੈਸਲਾ ਈਟਰੀਜ਼ ਵਾਲਿਆਂ ਨੂੰ ਬਹੁਤ ਅ, ਫਾਇਦਾ ਦੇਗਾ। ਬਾਕੀ ਸਾਡੇ ਜਿੱਦਾਂ ਮੇਰਾ ਮੋਬਾਈਲ ਦਾ ਕੰਮ ਹੈ, ਸਾਡਾ ਤਾਂ ਅਸੀਂ ਰਾ- ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਵੀ ਰਾਤ ਨੂੰ ਟਾਈਮ ਨਾਲ ਹੀ ਘਰ ਪਹੁੰਚ ਜਾਈਏ। ਜਿਹੜੇ ਈਟਰੀਜ਼ ਵਾਲੇ ਹੈ, ਇਹ ਰਾਤ ਨੂੰ ਇਹਨਾਂ ਦਾ ਕੰਮ ਵਧੇਗਾ ਤੇ ਜਿਹੜਾ ਲਾਇਸੈਂਸ ਹੈ ਇਹ ਥੋੜ੍ਹਾ it should be easy for the shopkeeper ਤਾਂ ਕਿ ਉਹਨੂੰ ਬਾਰ-ਬਾਰ ਆਫਿਸ ਆਫੀਸਰ ਵੀ ਤੰਗ ਨਾ ਕਰਨ, ਨਾ ਹੀ ਉਹਨੂੰ ਗੇੜੇ ਲਾਣੇ ਪੈਣ ਮਾਰਕੀਟ ਇੱਥੇ ਇਹਨਾਂ ਦੇ ਆਫਿਸਿਸ ਦੇ।
ਇਸ ਫੈਸਲੇ ਨੂੰ ਤੁਸੀਂ ਕਿਸ ਤਰੀਕੇ ਸੇ ਦੇਖਦੇ ਹੋ, ਮਤਲਬ ਠੀਕ ਮੰਨਦੇ ਹੋ, ਕੀ ਮੰਨਦੇ ਹੋ?
ਜਨਰਲੀ ਇਹ ਫੈਸਲਾ ਅ, ਫੈਸਲਾ ਦੁਕਾਨਦਾਰਾਂ ਵਾਸਤੇ ਤਾਂ ਵਧੀਆ, ਸੇਲ ਸੇਲ ਨੈਚੁਰਲੀ ਇਨਕਰੀਜ਼ ਹੋਏਗੀ ਤੇ ਫੁੱਟਫਾਲ ਵੀ ਵਧੇਗਾ, ਪਰ ਇਹਦੇ 'ਚ ਇੱਕ ਸਭ ਤੋਂ ਨੈਗੇਟਿਵ ਜਿਹੜਾ ਲੱਗ ਰਿਹਾ ਵੀ ਇਹ ਗਵਰਨਮੈਂਟ ਨੂੰ ਐਡਮਿਨਿਸਟ੍ਰੇਟਰ ਨੂੰ ਸਾਰਾ ਇਹਦੇ ਵਿੱਚ ਤੁਹਾਨੂੰ ਸਿਕਿਉਰਿਟੀ ਦਾ ਵੀ ਧਿਆਨ ਰੱਖਣਾ ਚਾਹੀਦਾ ਵੀ ਪ੍ਰੋਪਰ ਪੁਲਿਸ ਫੋਰਸ ਵਗੈਰਾ ਅਪਲਾਈ ਕਰਨ ਜਿੱਥੇ ਲੋੜ ਹੈ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਲਾਅ ਐਂਡ ਆਰਡਰ ਹੀ ਆਪਣੇ ਆਪਣੇ ਚੰਡੀਗੜ੍ਹ ਦਾ ਲਾਅ ਐਂਡ ਆਰਡਰ ਹੀ ਵਿਗੜ ਜਾਵੇ।
ਕੁਝ ਹੋਰ ਕਸਟਮਰ ਇੱਥੇ ਮੌਜੂਦ ਨੇ, ਕਸਟਮਰ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਮੈਮ, ਐਜ਼ ਅ ਕਸਟਮਰ ਤੁਸੀਂ ਕਿਸ ਤਰੀਕੇ ਸੇ ਦੇਖਦੇ ਹੋ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਡਿਸੀਜਨ ਲਿੱਤਾ ਗਿਆ ਹੈ ਚੌਵੀ ਘੰਟੇ ਮਾਰਕੀਟ ਵਾਸਤੇ, ਤੁਸੀਂ ਕਿਸ ਤਰੀਕੇ ਸੇ ਦੇਖਦੇ ਹੋ?
ਚੰਗਾ ਡਿਸੀਜਨ ਹੈਗਾ ਸਰ ਇਹ। ਜਿਵੇਂ ਅਸੀਂ ਕੰਮ ਵਰਕਿੰਗ ਹੈਗੇ ਤਾਂ ਸਾਡੀ ਜਿਹੜਾ ਆਫ ਟਾਈਮਿੰਗ ਹੁੰਦਾ ਉਹ ਅੱਠ ਵਜੇ ਦਾ ਹੁੰਦਾ ਹੈ, ਤਾਂ ਬਾਅਦ 'ਚ ਜਦੋਂ ਅਸੀਂ ਮਾਰਕੀਟ ਜਾਂਦੇ ਆ ਤਾਂ ਮਾਰਕੀਟ ਮੋਸਟਲੀ ਕਲੋਜ਼ ਹੋ ਜਾਂਦੀ ਹੈਗੀ, ਤੇ ਇੱਥੇ ਸਾਨੂੰ ਫੈਸਿਲਿਟੀਜ਼ ਮਿਲ ਰਹੀ ਹੈਗੀ। ਜੇ ਅਸੀਂ ਅੱਠ ਵਜੇ ਦੇ ਬਾਅਦ ਵੀ ਕੋਈ ਸ਼ਾਪਿੰਗ ਕਰਨੀ ਹੈਗੀ, ਕਿਤੇ ਅਰਜੈਂਟ ਜਾਣਾ ਹੈਗਾ ਸਮਾਨ ਲੈਣੇ, ਤਾਂ ਉਹ ਮਿਲ ਜੂਗਾ ਸਾਨੂੰ।
ਕਿਤਨਾ ਸੇਫ ਮੰਨਦੇ ਹੋ ਤੁਸੀਂ ਆਪਣੇ ਆਪ ਨੂੰ ਅੱਠ ਵਜੇ ਤੋਂ ਬਾਅਦ ਘੁੰਮਣ ਤੋਂ?
ਸਰ, ਅੱਠ ਵਜੇ ਤਾਂ ਸੇਫ ਹੀ ਹੈਗੇ ਸਰ। ਅਸੀਂ ਆ ਇੱਥੇ ਚੰਡੀਗੜ੍ਹ ਦੀ ਪੀਸੀਆਰ ਲੱਗੀ ਹੁੰਦੀ ਹੈਗੀ, ਸਾਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ ਸਰ।
ਮਤਲਬ ਪ੍ਰਸ਼ਾਸਨ ਤੋਂ ਤੁਹਾ- ਤੁਸੀਂ ਖੁਸ਼ ਹੋ ਇਸ ਡਿਸੀਜਨ?
ਹਾਂ, ਯੈਸ ਯੈਸ, ਗੁੱਡ ਗੁੱਡ ਫੈਸਲਾ ਸਰ ਇਹ।
ਠੀਕ। ਤੁਸੀਂ ਸਾਰੇ ਦੀ ਰਾਏ ਸੁਣੀ ਹੈ, ਦੇਖਣਾ ਇਹ ਹੋਊਗਾ ਕਿ ਮਾਰਕੀਟ ਦੇ ਵਿੱਚ ਕਿੰਨਾ ਕੁ ਲਾਭ ਲੋਕਾਂ ਨੂੰ ਮਿਲਦਾ ਹੈ, ਔ ਅੱਗੇ ਮਾਰਕੀਟ ਕਿੰਨੇ ਕੁ ਸਫਲ ਜਿਹੜਾ ਡਿਸੀਜਨ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਲਿੱਤਾ ਗਿਆ ਹੈ, ਕਿੰਨਾ ਕੁ ਠੀਕ ਰਹਿੰਦਾ ਹੈ, ਇਹ ਦੇਖਣਾ ਅਬ ਬਾਕੀ ਹੋਊਗਾ। ਤੁਸੀਂ ਇਦਾਂ ਹੀ ਦੇਖਦੇ ਰਹੋ ਸਾਡਾ ਚੈਨਲ ਲਿਬਰਲ ਟੀਵੀ।